ਸਨ 12 ਚ ਅਸੀਂ ਜੀ ਅੱਧ ਵਿੱਘਾ ਲਾਇਆ ਸੀ ਪਹਿਲੇ ਸਾਲ। ਚਲੋ ਆਪਣੇ ਲੋਕਲ ਲਿੰਕ ਬਣਾਏ ਅਸੀਂ ਮਾਰਕੀਟ ਡੈਕੋਰੇਸ਼ਨ ਦੁਕਾਨ ਵਾਲਿਆਂ ਨਾਲ। ਚਲੋ ਸਾਡਾ ਵਿਕਦਾ ਗਿਆ ਜਿਉਂ ਜਿਉਂ। ਹੁਣ ਅਸੀਂ ਲਾ ਲਓ ਵੀ ਇਹ 4 ਏਕੜ ਤੱਕ ਸਾਰਾ ਸਾਲ ਕਰਦੇ ਹਾਂ ਖੇਤੀ। ਹਾਂਜੀ ਹਾਂ, ਇਹ ਸਾਰਾ ਸਾਲ ਇਹਦੇ ਕਿਸਮਾਂ ਨੇ ਜੀ ਅੱਡ ਅੱਡ। ਸਿਆਲ ਵਾਲੀਆਂ ਜਾਫਰੀਆਂ ਲੱਗਦੀਆਂ ਨੇ ਦੋ ਤਿੰਨ ਕਿਸਮਾਂ ਜੀ, ਬਾਕੀ ਗਰਮੀ ਵਾਲਾ ਲਾ ਲਓ ਫਰਵਰੀ 'ਚ ਆਹ ਲੱਡੂ ਗੇਂਦਾ ਲੱਗ ਜਾਂਦਾ ਜੀ।
ਅੱਜ ਅਸੀਂ ਪਹੁੰਚੇ ਹਾਂ ਸੰਗਰੂਰ ਦੇ ਨਾਲ ਲੱਗਦੇ ਪਿੰਡ ਪੇਦਨੀ ਕਲਾਂ ਵਿਖੇ, ਜਿੱਥੇ ਕਿ ਇੱਕ ਕਿਸਾਨ ਵੱਲੋਂ ਗੇਂਦੇ ਦੇ ਫੁੱਲਾਂ ਦੀ ਖੇਤੀ ਕੀਤੀ ਜਾਂਦੀ ਹੈ। ਜਿੱਥੇ ਤੁਹਾਨੂੰ ਦੱਸ ਦਈਏ ਕਿ ਜੋ ਕਣਕ, ਜੋ ਜੀਰੀ ਹੈ, ਉਹਨਾਂ ਦੇ ਉੱਪਰ ਪਾਣੀ ਦੀ ਵੱਧ ਮਾਤਰਾ ਖਰਚ ਹੁੰਦੀ ਹੈ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਇਹਨਾਂ ਫੁੱਲਾਂ ਦੇ ਉੱਪਰ, ਤਾਂ ਪੰਜਾਬ ਸਰਕਾਰ ਦਾ ਵੀ ਨਾਅਰਾ ਹੈ ਕਿ ਪਾਣੀ ਨੂੰ ਬਚਾਓ, ਫਸਲ ਦਾ ਬਦਲੀਕਰਨ ਕਰੋ। ਤਾਂ ਇਹ ਵੀਰ ਹੈ ਜੋ ਇੱਥੇ ਪੇਦਨੀ ਵਿੱਚ ਖੇਤੀ ਕਰ ਰਿਹਾ ਹੈ ਫੁੱਲਾਂ ਦੀ ਤੇ ਵਧੀਆ ਮੁਨਾਫਾ ਵੀ ਕਮਾ ਰਿਹਾ, ਉੱਥੇ ਹੀ ਪਾਣੀ ਨੂੰ ਵੀ ਬਚਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਚਾਰੋਂ ਪਾਸੇ ਗੇਂਦੇ ਦੇ ਫੁੱਲ ਲੱਗੇ ਹੋਏ ਹਨ ਅਤੇ ਫੁੱਲਾਂ ਨੂੰ ਤੋੜਨ ਵਾਸਤੇ ਇਹਨਾਂ ਵੱਲੋਂ ਲੇਬਰ ਵੀ ਲਗਾਈ ਗਈ ਹੈ ਅਤੇ ਦੱਸ ਰਹੇ ਨੇ ਕਿ ਇਹਨਾਂ ਦਾ ਪਰਿਵਾਰ ਹੈ ਜੋ ਜਦੋਂ ਥੋੜ੍ਹੇ ਕੰਮ ਦੀ ਡਿਮਾਂਡ ਵਧ ਜਾਂਦੀ ਹੈ ਤਾਂ ਇਹ ਆਪ ਵੀ ਨਾਲ ਮਿਹਨਤ ਨਾਲ ਕੰਮ ਕਰਦੇ ਹਨ। ਕੀ ਨਾਮ ਵੀਰ ਜੀ ਆਪਣਾ?
ਸੁਖਦੀਪ ਵੀਰੇ।
ਸੁਖਦੀਪ ਜੀ, ਕਿੱਥੋਂ ਆਈਡੀਆ ਆਇਆ? ਕਿਉਂਕਿ ਦੋ ਹੀ ਫਸਲਾਂ ਨੇ ਰਵਾਇਤੀ, ਉਹੀ ਚੱਲਦੀਆਂ ਆ ਰਹੀਆਂ ਨੇ, ਐਮਐਸਪੀ ਪਿੱਛੇ ਰੌਲਾ ਪੈਂਦਾ ਰਹਿੰਦਾ ਗਾ, ਲੇਕਿਨ ਤੁਸੀਂ ਇਹ ਦੱਸੋ ਤੁਹਾਡੇ ਦਿਮਾਗ 'ਚ ਆਈਡੀਆ ਕਦੋਂ ਕਿਵੇਂ ਆਇਆ ਹੈ, ਕਦੋਂ ਆਇਆ?
ਇਹ ਨਾ ਆਪਣੀ ਸਿਸਟਰ ਵਿਆਹੀ ਤੀ ਖੇੜੀ ਮੱਲਾ ਪਿੰਡ ਆਪਣਾ, ਉੱਥੇ ਚਲੋ ਉਹ ਪਰਿਵਾਰ ਸਾਰਾ ਹੀ ਖੇਤੀ ਕਰਦਾ ਸੀ। ਉੱਥੋਂ ਸਾਡੇ ਚਲੋ ਅਸੀਂ ਸਬਜ਼ੀ ਭਾਜੀ ਪਹਿਲਾਂ ਉਗਾਉਂਦੇ ਤੇ ਕਣਕ ਝੋਨੇ ਨਾਲ ਜੀ। ਚਲੋ ਮਿਹਨਤ ਤਾਂ ਹੁੰਦੀ ਤੀ ਉਹ 'ਚ ਵੀ ਜੀ। ਉਹ ਕਹਿੰਦੇ ਵੀ ਚਲੋ ਅਸੀਂ ਵੀ ਕਰਦੇ ਹਾਂ ਸਪਲਾਈ, ਤੁਹਾਡਾ ਸਾਰਾ ਅਸੀਂ ਕਰਾਵਾਂਗੇ ਨਾਲ, ਵੀ ਤੁਸੀਂ ਇਹ ਖੇਤੀ ਕਰਕੇ ਦੇਖੋ। ਸਨ 12 'ਚ ਅਸੀਂ ਜੀ ਅੱਧ ਵਿੱਘਾ ਲਾਇਆ ਸੀ ਪਹਿਲੇ ਸਾਲ। ਚਲੋ ਆਪਣੇ ਲੋਕਲ ਲਿੰਕ ਬਣਾਏ ਅਸੀਂ ਮਾਰਕੀਟ ਡੈਕੋਰੇਸ਼ਨ ਦੁਕਾਨ ਵਾਲਿਆਂ ਨਾਲ। ਚਲੋ ਸਾਡਾ ਵਿਕਦਾ ਗਿਆ ਜਿਉਂ ਜਿਉਂ। ਹੁਣ ਅਸੀਂ ਲਾ ਲਓ ਵੀ ਇਹ 4 ਏਕੜ ਤੱਕ ਸਾਰਾ ਸਾਲ ਕਰਦੇ ਹਾਂ ਖੇਤੀ ਦੀ।
4 ਏਕੜ ਤੋਂ ਸਰ ਕਿੰਨੇ ਕੁ ਖੇਤੀ ਹੋ ਜਾਂਦੀ ਹੈ ਤੇ ਕਿੰਨਾ ਕੁ ਮੁਨਾਫਾ ਹੋ ਜਾਂਦਾ?
ਖੇਤੀ ਤਾਂ ਇਹਦੀ ਐਂ ਹੈ ਜੀ, ਇਹ ਚਾਰ ਪੰਜ ਲਾਓ ਨਹੀਂ ਸਾਰਾ ਸਾਲ ਜੀ। ਜਿਵੇਂ ਇੱਕ ਲਾਓ ਚੱਲ ਪਿਆ, ਦੂਜਾ ਚੱਲ ਪਿਆ ਜੀ। ਬਾਕੀ ਇਹਦਾ ਤਿਉਹਾਰਾਂ ਨਾਲ ਜਿਵੇਂ ਡਿਮਾਂਡ ਵੱਧਦੀ ਆ, ਰੇਟ ਵੱਧ ਜਾਂਦਾ ਜੀ। ਅਤੇ ਉਦੋਂ ਉਹਦਾ 4 ਰੁਪਈਏ ਸਾਨੂੰ ਵੱਧ ਬਣ ਜਾਂਦੇ ਨੇ। ਜਦੋਂ ਡਿਮਾਂਡ ਕੋਈ ਵਿਆਹ ਸ਼ਾਦੀ ਪ੍ਰੋਗਰਾਮ ਬੰਦ ਹੁੰਦੇ ਨੇ ਜੀ ਤਿਉਹਾਰ, ਫਿਰ ਇਹਦਾ ਰੇਟ ਘੱਟ ਜਾਂਦਾ ਜੀ। ਫਿਰ ਉਹੀ ਹਿਸਾਬ ਚਲੋ ਸਾਡਾ ਮੰਦਾ ਚੰਗਾ ਕਰਕੇ ਮਤਲਬ ਕਣਕ ਝੋਨੇ ਨੂੰ ਆਪ ਲੇਬਰ ਲਾ ਕੇ ਵੱਧ ਮਿਹਨਤ ਕਰਕੇ ਮਤਲਬ ਠੀਕ ਹੈ ਜੀ ਸਾਨੂੰ।
ਯਾਨੀ ਕਿ ਮੁਨਾਫਾ ਵਧੀਆ ਹੋ ਜਾਂਦਾ ਇਸ ਕੰਮ 'ਚ।
ਹਾਂ, ਮੁਨਾਫਾ ਠੀਕ ਹੈ ਜੀ। ਚਲੋ ਜਿਵੇਂ ਆਪ ਲੇਬਰ ਆਪਦੀ ਬਚਾ ਲਈ ਜੀ, ਲਾ ਲਓ 500 ਰੁਪਈਆ ਜੀ ਡੇਲੀ ਦਾ ਜੀ, ਉਹ ਆਪਾਂ ਖੱਪ ਕੇ 8 ਘੰਟੇ ਦਾ 10 ਘੰਟੇ 12 ਕਰਕੇ ਕੰਮ ਨਾਲ, ਚੱਲ ਜੇ ਉਹ ਲੇਬਰ ਬਚ ਕੇ 1.5-2 ਲੱਖ ਤਾਂ ਲੇਬਰ ਦੀ ਹੋ ਗਿਆ ਜੀ ਸਾਲ ਦਾ, ਜੇ 500 ਰੁਪਈਆ ਆਪਾਂ ਉਹ ਲਾਈਏ ਜੀ। ਚਲੋ ਜੀ ਆਪਾਂ ਲੇਬਰ ਆਪਣੀ ਬਚਦੀ ਹੈ ਜੀ, ਬਸ ਇੰਨਾ ਵੱਧ ਹੈ ਸਾਨੂੰ ਜੀ।
ਫਿਰ ਪਰਿਵਾਰ ਦਾ ਪੂਰਾ ਸਾਥ ਮਿਲਦਾ ਜਦੋਂ ਆਰਡਰ ਵੱਧਦਾ ਗਾ, ਕਿਉਂਕਿ ਸੀਜ਼ਨ 'ਚ ਆਰਡਰ ਆ ਜਾਂਦਾ ਕਾਫੀ, ਫਿਰ ਨਾਲ ਕੰਮ ਕਰਦੇ ਨੇ?
ਹਾਂ ਜੀ ਹਾਂ, ਜਦੋਂ ਤਾਂ ਸਾਡਾ ਡੇਲੀ ਲੇਬਰ ਰੱਖੀ ਹੁੰਦੀ ਹੈ ਜੀ, ਜਿੰਨਾ ਕੁ ਆਰਡਰ ਹੈ। ਜੇ ਕਈ ਵਾਰ ਜ਼ਿਆਦਾ ਹੋ ਜੇ ਫਿਰ ਨਾਲ ਪਰਿਵਾਰ ਆਪ ਲੱਗ ਕੇ ਨਾਲ ਫਿਰ ਪੂਰਾ ਕਰ ਲੈਂਦੇ ਜੀ।
ਦੇਖ ਰੇਖ ਕਿਵੇਂ ਕਿਵੇਂ ਕਰਦੇ ਹੋ ਉਸਦੀ, ਕੀ ਕੁਛ ਲੱਗਦਾ ਤੁਹਾਨੂੰ?
ਦੇਖ ਰੇਖ ਤਾਂ ਇਹਦੀ ਐਂ ਜੀ, ਮਤਲਬ ਪਨੀਰੀ ਹੈ ਜੀ ਆਪਣੀ ਸਿਆਲ ਵਾਲੀ ਹੁੰਦੀ ਹੈ ਜਿਹੜੀ, ਉਹ ਤਾਂ ਆਪਾਂ ਉਗਾ ਲੈਂਦੇ ਜੀ ਪਨੀਰੀ। ਉਹ ਲਾ ਕੇ ਬੂਟੇ ਜਿਉਂ ਇਹਨਾਂ ਦੇ ਪਰੜਿਆਂ 'ਤੇ ਲਾਉਣੇ ਆ, ਦੋ ਤਰ੍ਹਾਂ ਲੱਗਦਾ ਜੀ ਇਹ। ਇੱਕ ਤਾਂ ਵੱਟ 'ਤੇ ਜੀ, ਇੱਕ ਮਤਲਬ ਜਿਵੇਂ ਮੱਕੀ ਬੀਜਦੇ ਹਾਂ ਆਪਾਂ ਦੋ ਹੀ ਲਾਈਨਾਂ ਲਾ ਕੇ।
ਚਲੋ ਜਿਵੇਂ ਬੂਟੇ ਤੋਂ ਲਾ ਕੇ ਉਹਦੀ ਗੁਡਾਈ ਲਾ ਕੇ ਮਤਲਬ 25-30 ਹਜ਼ਾਰ ਰੁਪਇਆ ਖਰਚਾ ਇਹਦਾ ਬੂਟੇ ਤੋਂ 2-2.5 ਮਹੀਨਿਆਂ 'ਚ ਤਿਆਰ ਕਰਕੇ ਫੁੱਲ ਲੈਣ ਤੱਕ ਆ ਜਾਂਦਾ ਜੀ ਏਕੜ 'ਤੇ ਜੀ। ਮਤਲਬ ਉਦੋਂ ਗਾਹਾਂ ਜਿਵੇਂ ਆਪਣਾ ਫੁੱਲ ਵਿਕਦਾ, ਜਿਵੇਂ ਮਾਰਕੀਟ ਹੈ, ਤਾਂ 4 ਰੁਪਈਏ ਵੱਧ ਵੀ ਬਣ ਜਾਣ ਜੀ। ਚਲੋ ਬਰਾਬਰ ਜਿਹਾ ਵੀ ਹੋ ਜੇ ਕਣਕ ਝੋਨੇ ਜਿੰਨਾ, ਇਹ ਉਹ ਗਾਹਾਂ ਉਹ 'ਤੇ ਹੈ ਜੀ, ਗਾਹਾਂ ਡਿਮਾਂਡ ਦੇ ਸਿਰ 'ਤੇ, ਰੇਟ ਦੇ ਸਿਰ 'ਤੇ।
ਪਨੀਰੀ ਵੀ ਤੁਸੀਂ ਵੇਚਦੇ ਹੋ?
ਪਨੀਰੀ ਇਹਦੀ ਆਪਣੀ ਸਿਆਲ ਵਾਲੀ ਹੁੰਦੀ ਹੈ ਜੀ, ਆਪਣੇ ਖੇੜੀ ਵਾਲੇ ਗੁਰਵਿੰਦਰ ਭਾਜੀ, ਉਹ ਜਿਹੜਾ ਲੱਡੂ ਗੇਂਦਾ ਉਹ ਸਾਰੀ ਕਲਕੱਤੇ ਉਹ ਮੰਗਾਉਂਦੇ ਨੇ ਜੀ। ਮਤਲਬ ਜੇ ਕਿਸੇ ਮੇਰੇ ਕਿਸਾਨ ਭਰਾ ਨੇ ਸ਼ੁਰੂ ਕਰਨੀ ਆ, ਮਤਲਬ ਕਰੇ ਤਾਂ ਥੋੜ੍ਹੇ ਤੋਂ ਜੀ, ਜਿਵੇਂ ਜਿਵੇਂ ਉਹਦੇ ਲਿੰਕ ਵਧਣਗੇ ਉਵੇਂ ਉਹ ਵਧਾ ਸਕਦਾ ਇਹਨੂੰ। ਮੰਨ ਲਓ ਜੇ ਕਿਸੇ ਨੇ ਪਨੀਰੀ ਚਾਹੀਦੀ ਹੋਵੇ ਤਾਂ ਉਹ ਆਪਣੇ ਗੁਰਵਿੰਦਰ ਭਾਜੀ ਨੇ ਖੇੜੀ ਤੋਂ, ਉਹਨਾਂ ਦਾ ਨੰਬਰ ਦੇ ਦਿਓ ਤੁਸੀਂ। ਚੱਲ ਜੇ ਕਿਸੇ ਹਾਂ, 95928 ਜੀ 81900 ਜੀ, ਇਹ ਉਹਨਾਂ ਦਾ ਨੰਬਰ ਹੈ।
ਨੰਬਰ ਬੋਲ ਦਿਓ।
ਜੇ ਕਿਸੇ ਨੇ ਸ਼ੁਰੂ ਕਰਨੀ ਹੈ ਖੇਤੀ ਕਦੋਂ ਵੀ, ਮਤਲਬ ਸਾਰਾ ਸਾਲ ਇਹ ਲੱਗਦੀ ਹੈ ਜੀ, ਉਹਨਾਂ ਨਾਲ ਸੰਪਰਕ ਕਰ ਸਕਦੇ।
ਹਰ ਕਿਸੇ ਮੌਸਮ 'ਚ ਆਪਾਂ ਲਗਾ ਸਕਦੇ ਹਾਂ, ਚਾਹੇ ਗਰਮੀ ਹੋਵੇ ਜਾਂ ਸਰਦੀ ਹੋਵੇ।
ਹਾਂ ਜੀ ਹਾਂ, ਇਹ ਸਾਰਾ ਸਾਲ ਇਹਦੇ ਕਿਸਮਾਂ ਨੇ ਜੀ ਅੱਡ ਅੱਡ। ਸਿਆਲ ਵਾਲੀਆਂ ਜਾਫਰੀਆਂ ਲੱਗਦੀਆਂ ਨੇ ਦੋ ਤਿੰਨ ਕਿਸਮਾਂ ਜੀ, ਬਾਕੀ ਗਰਮੀ ਵਾਲਾ ਲਾ ਲਓ ਫਰਵਰੀ 'ਚ ਆਹ ਲੱਡੂ ਗੇਂਦਾ ਲੱਗ ਜਾਂਦਾ ਜੀ। ਅਤੇ ਇਹ ਹੁਣੇ ਚੱਲ ਪਿਆ, ਹੁਣ ਮੰਨ ਲਾ ਇਹਦੀ ਦੁਬਾਰਾ ਕਾਟਿੰਗ ਸ਼ੁਰੂ ਹੋ ਜੂ ਜੀ ਮਾਰਚ 'ਚ, ਮੰਨ ਲਾ ਲਓ ਵੀ ਮਾਰਚ, ਅਪ੍ਰੈਲ, ਮਈ ਤੱਕ ਇਹਦੀ ਕਾਟਿੰਗ ਲੱਗੀ ਜਾਊ, ਉਦੋਂ ਗਾਹਾਂ ਜਾਫਰੀਆਂ ਦੀ ਕਿਸਮਾਂ ਫੇਰ ਆ ਜਾਂਦੀਆਂ ਨੇ ਜੀ।
ਸ਼ੁਰੂ ਸ਼ੁਰੂ 'ਚ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਆਪਾਂ ਨੂੰ?
ਦਿੱਕਤ ਤਾਂ ਜੀ ਮੇਨ ਤਾਂ ਇਹਦੀ ਮਾਰਕੀਟਿੰਗ ਹੈ ਜੀ। ਮਤਲਬ ਜੇ ਲਿੰਕ ਹੀ ਨਹੀਂ ਹੋਇਆ ਆਪਣੇ ਕੋਈ ਮੰਡੀ ਬੋਰਡ ਦਾ ਸਿਸਟਮ ਹੈ ਨਹੀਂ ਜੀ, ਮਤਲਬ ਵੀ ਉੱਥੇ ਵੇਚ ਲਾਂਗੇ ਆਪਾਂ ਜਾ ਕੇ ਆੜ੍ਹਤੀਏ ਨੂੰ, ਅਤੇ ਉਹ ਤਾਂ ਹੈ ਨਹੀਂ। ਜਿਹਦਾ ਆਪ ਲਿੰਕ ਕਰਕੇ ਮਿਹਨਤ ਕਰਕੇ ਗਾਹਾਂ ਜਾ ਕੇ ਮਤਲਬ ਆਪਣਾ ਲਿੰਕ ਬਣਾ ਕੇ ਜਿਵੇਂ ਇਹਨਾਂ ਦੇ ਗਾਹਾਂ ਵਿਕੂ ਜਿੰਨਾ ਉਨਾ ਕੁ ਲਾ ਲਾ ਕੇ ਥੋੜ੍ਹਾ ਥੋੜ੍ਹਾ ਵਧਾ ਕੇ ਫਿਰ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਖੇਤੀ ਕਰਦੇ ਨੂੰ?
ਸਾਨੂੰ 12-13 ਸਾਲ ਹੋ ਗਏ ਜੀ।
ਹੁਣ ਤਾਂ ਲਿੰਕ ਬਣ ਗਏ ਵਧੀਆ।
ਹਾਂ, ਜਿੰਨਾ ਕੁ ਅਸੀਂ ਲਾਉਣੇ ਆ ਜੀ ਉਨਾ ਕੁ ਸਾਡਾ ਵਿਕ ਜਾਂਦਾ। ਅਸੀਂ ਦੇਖ ਕੇ ਹੀ ਲਾਉਣੇ ਆ ਉਨਾ ਕੁ ਜਿੰਨਾ ਕੁ ਆਪਣੀ ਡਿਮਾਂਡ ਹੈਗੀ ਆ, ਆਪਣੀ ਮਾਰਕੀਟਿੰਗ ਵੀ ਆਪਣਾ ਵਿਕ ਜੇ ਜੀ।
ਪੰਜਾਬ ਸਰਕਾਰ ਦਾ ਹਮੇਸ਼ਾ ਹੀ ਇਹ ਰੁਝਾਨ ਰਿਹਾ ਹੈਗਾ ਕਿ ਪਾਣੀ ਦੀ ਬੱਚਤ ਕੀਤੀ ਜਾਵੇ।
ਹਾਂ ਜੀ।
ਦੋ ਫਸਲਾਂ ਰਵਾਇਤੀ ਪਾਣੀ ਖਾਸਾ ਖਾ ਜਾਂਦੇ ਨੇ। ਜੇਕਰ ਗੱਲ ਕੀਤੀ ਜਾਵੇ ਇਸ ਫਸਲ ਦੀ ਤਾਂ ਕਿੰਨਾ ਕੁ ਪਾਣੀ ਦਾ ਫਰਕ ਹੈਗਾ?
ਪਾਣੀ ਦਾ ਤਾਂ ਜੀ ਚਲੋ ਕਣਕ ਦੀ ਅਸੀਂ ਨਾ ਵੱਟਾਂ 'ਤੇ ਲਾਉਣੇ ਜੀ ਔਲੀਆਂ ਵਿੱਚ, ਮਤਲਬ ਪਾਣੀ ਕਣਕ ਦਾ ਪੱਧਰ ਭਰਨਾ ਪੈਂਦਾ ਜੀ, ਮਤਲਬ ਦੁੱਗਣਾ ਪਾਣੀ ਪੈਂਦਾ ਜੀ। ਇਹ 'ਚ ਆਪਾਂ ਲਾ ਲਓ ਵੀ ਚਾਰ ਪਾਣੀ ਲਾ ਦਾਂਗੇ, ਉਹ 'ਚ ਇੱਕ ਪਾਣੀ, ਉਨਾ ਹੀ ਪਾਣੀ ਜੀ। ਮਤਲਬ ਇਹ ਲਾ ਲਓ ਕਣਕ ਨਾਲੋਂ ਤਾਂ ਹੈਗਾ ਅੱਧਾ ਫਰਕ ਜੀ ਇਹਦਾ। ਮਤਲਬ ਜੀਰੀ ਝੋਨੇ ਵੇਲੇ ਪਾਣੀ ਖੜ੍ਹਾਉਣਾ ਪੈਂਦਾ ਜੀ, ਇਹ 'ਚ ਸਾਨੂੰ ਐਂ ਮਾਨਸੂਨ ਪਾਉਣ ਆ ਜਾਂਦੇ ਨੇ ਜਦੋਂ, ਸਾਨੂੰ ਸਿੱਲ ਫੜਨ ਦੀ ਡਰ ਰਹਿੰਦਾ ਵੀ ਇਹ ਮਰ ਨਾ ਜਾਣ। ਉੱਚੇ ਥਾਵੇਂ ਉੱਚੇ ਬਾਣ ਚ ਲਾਏ ਜੀ, ਪਾਣੀ ਕੱਢਣ ਤੱਕ ਰਹਿੰਦਾ ਜੀ ਸਾਨੂੰ। ਮਤਲਬ ਝੋਨੇ ਦਾ 10ਵਾਂ 11ਵਾਂ ਹਿੱਸਾ ਪਾਣੀ ਮੰਗਦੇ ਨੇ ਜੀ।
ਵੀਰ ਜੀ, ਤੁਹਾਨੂੰ ਉਵੇਂ ਰੁਲਣਾ ਨਹੀਂ ਪੈਂਦਾ ਮੰਡੀਆਂ ਵਿੱਚ, ਜਿਵੇਂ ਕਿਸਾਨ ਆਪਣੇ ਦੋ ਫਸਲਾਂ ਲੈ ਕੇ ਰੁਲਦੇ ਨੇ। ਤੁਹਾਡੀ ਮਾਰਕੀਟਿੰਗ ਬਣੀ ਹੋਈ ਹੈ, ਤੁਸੀਂ ਘਰੋਂ ਜਾ ਕੇ ਵੇਚ ਵੀ ਰਹੇ ਹੋ। ਤੁਸੀਂ ਦੱਸ ਰਹੇ ਹੋਵੋਗੇ ਕਿ ਕਦੇ ਫਸਲ ਛੇਤੀ ਛੇਤੀ ਖਰਾਬ ਨਹੀਂ ਹੁੰਦੀ, ਪਾਣੀ ਕੱਢ ਵੀ ਦਿੰਦੇ ਹੋ।
ਹਾਂ ਹਾਂ, ਨਹੀਂ।
ਉਹਨਾਂ ਕਿਸਾਨ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤਾਂ ਹੈ ਜੀ, ਮਤਲਬ ਇਹ ਕੋਈ ਵੱਡੇ ਪੱਧਰ 'ਤੇ ਖੇਤੀ ਤਾਂ ਹੈ ਨਹੀਂ ਜੀ ਇਹ, ਮਤਲਬ ਇਹ ਸਾਰੇ ਖੇਤ ਚ ਲਾ ਲਈਏ ਆਪਣੇ ਕੋਈ ਮੰਡੀ ਬੋਰਡ ਰਾਹੀਂ ਵਿਕ ਜੂ। ਇਹ ਤਾਂ ਮਤਲਬ ਛੋਟੇ ਕਿਸਾਨ ਮਿਹਨਤ ਆਪ ਕਰਨ ਵਾਲਾ ਉਹ ਕਿਸਾਨ ਇਹਦੇ ਅੱਗੇ ਆਵੇ, ਮਤਲਬ ਥੋੜ੍ਹੇ ਤੋਂ ਸ਼ੁਰੂ ਕਰਕੇ ਜਿਵੇਂ ਜਿਵੇਂ ਉਹਦੇ ਲਿੰਕ ਵੱਧਦੇ ਨੇ, ਮਤਲਬ ਆਪ ਲੇਬਰ ਕਰਕੇ ਫੇਰ ਵੱਧ ਮੁਨਾਫਾ ਕਮਾ ਸਕਦੇ ਜੀ।
ਜੀ ਬਿਲਕੁਲ, ਇਹ ਸਨ ਸਾਡਾ ਵੀਰ ਜੀ ਜਿਨ੍ਹਾਂ ਨੇ ਕਿ ਫੁੱਲਾਂ ਦੀ ਖੇਤੀ ਸ਼ੁਰੂ ਕੀਤੀ। ਇਹਨਾਂ ਨੇ ਦੱਸਿਆ ਹੈ ਕਿ ਜੋ ਵੱਡੇ ਪੱਧਰ ਤੇ ਪਹਿਲਾਂ ਨਾ ਕਰੋ ਤਾਂ ਤੁਸੀਂ ਛੋਟੇ ਪੱਧਰ 'ਤੇ ਜਦੋਂ ਸ਼ੁਰੂ ਕਰੋਗੇ ਤਾਂ ਤੁਹਾਡੀ ਉਵੇਂ ਉਵੇਂ ਮਾਰਕੀਟ ਬਣ ਜਾਣੀ ਹੈ। ਤੇ ਇਹਨਾਂ ਦਾ ਪੂਰਾ ਪਰਿਵਾਰ ਹੈ ਜੋ ਇਹਨਾਂ ਦੀ ਇਸ ਵਿੱਚ ਹੈਲਪ ਕਰਦਾ ਹੈ। ਤੇ ਬਾਈ ਦੱਸ ਰਿਹਾ ਹੈ ਕਿ ਜੋ ਦੋ ਰਵਾਇਤੀ ਫਸਲਾਂ ਨੇ ਉਹਨਾਂ ਦੇ ਵਿੱਚ ਇੰਨੀ ਮਿਹਨਤ ਨਹੀਂ ਹੁੰਦੀ, ਲੇਕਿਨ ਇਸ ਦੇ ਵਿੱਚ ਮਿਹਨਤ ਵੀ ਹੈ ਤੇ ਡੇਲੀ ਕਮਾਈ ਵੀ ਹੈ ਤੇ ਵੀਰ ਜੀ ਵਧੀਆ ਮੁਨਾਫਾ ਵੀ ਕਮਾ ਰਹੇ ਹਨ। ਤੇ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਦੋ ਰਵਾਇਤੀ ਫਸਲਾਂ ਤੋਂ ਇਲਾਵਾ ਜੋ ਪਾਣੀ ਦੀ ਬਚਤ ਹੈ ਉਹ ਬਿਲਕੁਲ ਅੱਧੀ ਹੁੰਦੀ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.